ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ 10 ਬੱਸੀਆਂ ਵਿਕਾਊ ਆ ਜੀ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ 7528000355 ਜੀ। ਠੀਕ ਹੈ ਜੀ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ, ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ?
ਸੁਖਦੇਵ ਸਿੰਘ ਹੈ ਜੀ।
ਪਿੰਡ?
ਢਿੱਲਵਾਂ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ ਵੀ ਪਹਿਲੀ ਬੱਸੀ ਦੀ ਜਾਣਕਾਰੀ ਦਿਓ ਜੀ ਆਪਣੀ ਜੀ।
ਹਾਂਜੀ।
ਇਹ ਕਿੰਨੇ ਟਾਈਮ ਦੀ ਹੈ, ਕੀ ਗੱਲਬਾਤ ਹੈ ਜੀ?
ਇਹ 12-13 ਮਹੀਨਿਆਂ ਦੀ ਹੈ ਜੀ।
ਠੀਕ ਹੈ ਜੀ।
ਕੱਚੀ ਹੈ ਦੰਦੋਂ।
ਠੀਕ ਹੈ, ਦੰਦੋਂ ਕੱਚੀ ਹੈ।
ਖੀਰੀ ਹੈ।
ਠੀਕ ਹੈ ਜੀ।
ਥਣ ਵੀ ਸਹੀ ਹੈ ਜੀ ਜਮਾਂ, ਦੇਖ ਲਓ।
ਥਣ ਚੈੱਕ ਕਰਾ ਦਿਓ ਜੀ, ਮਾੜਾ ਖਿੱਚ ਲਓ। ਲਓ ਜੀ, ਚੈੱਕ ਕਰ ਸਕਦੇ, ਚਾਰ ਦਾਣਾ ਬਈ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਠੀਕ ਹੈ ਨਾ। ਤੋਰ ਦਿਓ ਜੀ ਮਾੜਾ ਜਿਹਾ ਨੂੰ। ਲਓ ਜੀ,
ਤੋਰ।
ਚੈੱਕ ਕਰ ਸਕਦੇ ਹੋ, ਖੀਰੀ ਬੱਸੀ ਆ, HF, ਪਿੱਠ ਪੁੜਾ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲਓ ਜੀ, ਤੋਰ ਦਿਓ, ਤੋਰ ਦਿਓ, ਲੰਮੀ ਤੋਰ ਦਿਓ, ਰਹਿਣ ਦਿਓ। ਲਓ ਜੀ, ਲਿਓ ਜੀ, ਮੋੜ ਲਿਓ, ਮੋੜ ਲਿਓ, ਬਸ ਐਂ ਮੋੜ ਲਿਓ। ਠੀਕ ਹੈ ਜੀ, ਲਿਓ ਲਿਓ। ਲਓ ਜੀ, ਬੰਨ ਦਿਓ ਜੀ, ਬੰਨ ਦਿਓ। ਇਹਦਾ ਰੇਟ ਜੀ?
ਇਹਦਾ 33,000 ਜੀ।
33,000 ਜੀ।
ਹਾਂਜੀ।
ਠੀਕ ਹੈ ਜੀ, 33,000 ਰੇਟ ਆ ਭਰਾਵਾ ਇੱਕ ਨੰਬਰ ਦਾ, ਠੀਕ ਹੈ ਨਾ। ਬਾਈ ਜੀ ਨੂੰ ਨੰਬਰ ਮੁਤਾਬਕ ਤੁਸੀਂ ਪੁੱਛ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਾਈ, ਦੂਜੇ ਨੰਬਰ ਦੀ ਦੱਸੋ ਜੀ ਵੈੜ ਆਪ ਬੱਸੀ।
ਦੂਜੇ ਨੰਬਰ ਵਾਲੀ ਦੰਦੋਂ ਕੱਚੀ ਹੈ ਜੀ ਤੇ ਵਧੀਆ ਚਾਰ ਹੀ ਥਣ ਜੀ।
ਹਾਂਜੀ, ਠੀਕ ਹੈ ਜੀ, ਦਿਖਾ ਦਿਓ ਸਾਨੂੰ, ਦਿਖਾ ਦਿਓ ਬਾਈ ਜੀ।
ਹਾਂਜੀ।
ਚੈੱਕ ਕਰ ਸਕਦੇ ਹੋ, ਦੇਖ ਵੀ ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ।
10-12 ਮਹੀਨਿਆਂ ਦੀ ਇਹ ਹੈ ਜੀ।
ਠੀਕ ਹੈ ਜੀ। ਰੇਟ ਜੀ ਇਹਦਾ?
ਰੇਟ ਉਹਦਾ 26,000। 26 ਹੈ ਜੀ।
26,000। ਤੋਰ ਦਿਓ ਜੀ।
ਤੋਰੀ ਮਾੜਾ ਜਿਹਾ ਬੰਦਾ।
ਲਓ ਜੀ, ਤੋਰ ਦਿਓ, ਇੱਧਰ ਹੀ ਘੁਮਾ ਦਿਓ, ਕੋਈ ਗੱਲ ਨਹੀਂ, ਆਪਾਂ ਤੋਰਾ ਤਾਰਾ ਦਿਖਾਉਣੇ ਨਾਲੇ ਫੇਸ ਦਿਖਾਉਣੇ ਆ।
ਤੋਰ ਕੇ ਦਿਖਾ ਦੇ, ਤੋਰ ਕੇ ਦਿਖਾ ਦੇ।
ਲਓ ਜੀ, ਮਾਰਿਓ ਨਾ, ਠੀਕ ਆ।
ਮਾਰੀ ਆਉਂ, ਤੋਰ ਕੇ ਦਿਖਾ ਦੇ।
ਲਓ ਜੀ, ਚਲੋ ਕੋਈ ਗੱਲ ਨਹੀਂ, ਤੁਸੀਂ ਸਾਈਡ ਦੇਖ ਸਕਦੇ ਹੋ ਤੁਸੀਂ। ਲਿਆਓ ਜੀ, ਫੇਸ ਦੇਖ ਸਕਦੇ ਹੋ ਇਹਦਾ ਹੁਣ ਚੰਗੀ ਤਰ੍ਹਾਂ। ਲਿਆ ਲਿਆ ਲਿਆ। ਲਓ ਜੀ, ਠੀਕ ਹੈ ਜੀ, ਬੰਨ ਦਿਓ, ਬੰਨ ਦਿਓ।
ਬੰਦ ਇੱਥੇ ਹੀ।
ਲਓ ਜੀ। ਹਾਂਜੀ ਵੀ 3 ਨੰਬਰ ਦੱਸੋ ਜੀ ਆਪਣੀ ਬੱਸੀ ਦਾ ਜਾਣਕਾਰੀ।
ਤਿੰਨ ਨੰਬਰ ਤੇ ਜਰਸੀ ਹੈ ਜੀ।
ਹਾਂਜੀ।
ਬਹੁਤ ਵਧੀਆ ਜੀ, ਪੂਰੀ ਨਸਲ ਦੀ ਹੈ।
ਹਾਂਜੀ,
ਜਰਸੀ ਆ ਬੱਚੀ ਹੈ।
ਠੀਕ ਹੈ ਜੀ। ਲਓ ਜੀ, ਚੈੱਕ ਕਰ
ਇਹ ਬਸ 10-12 ਮਹੀਨਿਆਂ ਦੀ ਹੈ ਜੀ ਹੁਣ ਇਹ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ,
26,000 ਮੁੱਲ ਹੈ ਜੀ ਇਹਦਾ।
26,000 ਹੈ ਜੀ।
ਹਾਂਜੀ।
ਠੀਕ ਹੈ ਜੀ, ਤੋਰ ਦੋ ਇਹਨੂੰ ਵੀ।
ਤੋਰੀ ਪਈ ਹੋਈ।
ਲਓ ਜੀ, ਚੈੱਕ ਕਰ ਸਕਦੇ ਹੋ ਤੋਰਾ ਤਾਰਾ, ਜਰਸੀ ਬਹੁਤ ਸੋਹਣੀ, ਫੇਸ ਕੁਆਲਿਟੀ। ਲਓ ਜੀ, ਤੋਰ ਕੇ ਦਿਖਾਉਣੇ ਤੁਹਾਨੂੰ। ਬਾਕੀ ਪਹਿਲਾਂ ਖੁੱਲੀਆਂ ਵੀ ਸੀ, ਰੱਸੇ ਪਾਇਆ ਕਿਉਂ ਭੱਜਦੀਆਂ ਬਹੁਤ ਸੀ, ਤਾਂ ਕਰਕੇ ਦਿਖਾਉਣ ਵਾਲੇ। ਫੇਸ ਫੂਸ, ਕੰਨ ਛੋਟਾ। ਉਧਰ ਨੂੰ ਲੈ ਜਾਓ, ਉਧਰ ਨੂੰ। ਲਓ ਜੀ, ਤੋਰਾ ਤੁਹਾਡੇ ਸਾਹਮਣੇ ਭਰਾ, ਕੋਈ ਜਗ੍ਹਾ ਥੋੜੀ ਪ੍ਰੋਬਲਮ ਆ ਤਾਂ ਕਰਕੇ ਇੱਥੇ ਤੰਗੀ ਆ। ਲਓ ਜੀ, ਮੋੜ ਦੋ, ਮੋੜ ਦੋ, ਬੰਨ ਦੋ ਜੀ, ਬੰਨ ਦੋ। ਠੀਕ ਹੈ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਇਹ 3 ਨੰਬਰ ਆ ਭਰਾ। ਠੀਕ ਹੈ ਜੀ। ਹਾਂਜੀ ਵੀ 4 ਨੰਬਰ ਬੱਸੀ ਦੀ ਜਾਣਕਾਰੀ ਦਿਓ ਜੀ।
ਹਾਂਜੀ ਬਾਈ ਜੀ। ਬੱਚੀ ਵਧੀਆ ਜੀ, HF ਹੈ।
ਇਹ ਕਿੰਨੇ ਕੁ ਟਾਈਮ ਦੀ ਹਾਂਜੀ।
ਥਣ ਚ ਚਾਰ ਹੈ ਜੀ ਇਹਦੇ।
ਠੀਕ ਹੈ ਜੀ।
ਤੇ 10-12 ਮਹੀਨੇ ਦੀ ਇਹ ਹੈ ਜੀ।
10-12 ਮਹੀਨੇ ਦੀ।
ਹਾਂਜੀ।
ਇਹਦਾ ਰੇਟ ਜੀ?
ਇਹਦਾ 16,000 ਹੈ ਜੀ।
16,000। ਲਿਓ ਜੀ, ਤੋਰ ਦਿਓ। ਲੋ ਭਰਾ, ਵੱਛੀ ਸੋਹਣੀ ਆ, ਪਿੱਠ ਪੁੜਾ ਦੇਖ ਸਕਦੇ ਹੋ ਜੀ ਤੁਸੀਂ। ਲਓ ਜੀ, ਫੇਸ, ਤੋਰਾ। ਲਓ ਜੀ,
ਨਹੀਂ।
ਬੰਨ ਦੋ ਜੀ, ਬੰਨ ਦੋ, ਬੰਨ ਦੋ, ਬੰਨ ਦੋ, ਬਸ ਠੀਕ ਹੈ।
ਉਧਰ ਹੀ ਬੰਦੇ।
ਠੀਕ ਹੈ ਜੀ, ਉੱਥੇ ਹੀ ਬੰਨ ਦੋ। ਇਹ ਸੀ 4 ਨੰਬਰ ਭਰਾ। ਠੀਕ ਹੈ ਜੀ। ਨੰਬਰ ਮੁਤਾਬਕ ਬਾਈ ਤੋਂ ਰੇਟ ਪੁੱਛ ਸਕਦੇ ਹੋ। ਵੈਸੇ ਬਾਈ ਦੇ ਰੇਟ ਜਮਾ ਸਹੀ ਆ, ਖਿੱਚਵੀਂ ਰੇਟ ਆ। ਠੀਕ ਹੈ ਨਾ? ਠੀਕ ਹੈ ਜੀ। ਹਾਂਜੀ, 5 ਨੰਬਰ ਦੀ ਦੱਸੋ ਜਾਣਕਾਰੀ।
5 ਨੰਬਰ ਤੇ ਆਈ ਇਹ।
ਹਾਂਜੀ।
HF ਚ ਆਉ।
ਹਾਂਜੀ।
ਤੇ ਬੱਚੀ ਇਹ ਠੀਕ ਹੈ ਜੀ, ਵਧੀਆ।
ਰੇਟ ਇਹਦਾ?
ਇਹਦਾ ਰੇਟ ਹੈਗਾ ਜੀ 16,000 ਜੀ।
16,000। ਮਾੜਾ ਥਣ ਦਿਖਾ ਦਿਓ ਜੀ ਇਹਦੇ।
ਥਣ ਦੇਖ ਲਓ ਜੀ, ਸਹੀ ਹੈ ਥਣ।
ਆਹ ਮਾੜਾ ਜਿਹਾ ਪੂਛ ਫੜ ਲਓ ਜੀ।
ਪੂਛ ਫੜ ਲਾਂਗੇ।
ਲਓ ਜੀ, ਚਾਰ ਥਣ ਆ ਭਰਾ।
ਚਾਰ ਹੀ ਥਣ ਆ ਜੀ ਇਹਦੇ।
ਠੀਕ ਹੈ ਜੀ, ਤੋਰ ਦਿਓ ਮਾੜਾ ਜਿਹਾ ਧੱਕੇ।
ਸੀਲ ਆ ਜੀ ਪੂਰੀ।
ਠੀਕ ਹੈ ਜੀ, ਠੀਕ। ਲਓ ਜੀ,
ਤੋਰ ਦੇ।
ਇਹ 5 ਨੰਬਰ ਆ ਭਰਾ। ਠੀਕ ਹੈ ਜੀ। ਲਓ ਜੀ, ਤੋਰ ਦੋ, ਉਧਰ ਤੋਰ ਦੋ ਬਾਈ। ਚੱਲ ਚੱਲ। ਲਓ ਜੀ, ਦੇਖ ਸਕਦੇ ਹੋ ਭਰਾ। ਠੀਕ ਹੈ ਜੀ।
ਬਸ ਬੰਦ ਦੇ।
ਹਾਂਜੀ ਬਾਈ, 6 ਨੰਬਰ ਦਾ ਦੱਸੋ ਜੀ ਜਾਣਕਾਰੀ।
6 ਨੰਬਰ ਤੇ ਬੱਚੀ ਤਾਂ HF ਹੈ ਜੀ ਇਹ।
ਹਾਂਜੀ।
ਇਹਦੇ ਨਾਲ ਥੋੜੀਆਂ ਨਿਸ਼ਾਨੀਆਂ ਹੀ ਹੈ ਦੋ ਥਣਾਂ ਦੀਆਂ ਹੈ, ਮਾੜੀਆਂ ਮੋਟੀਆਂ ਜੀ।
ਠੀਕ ਹੈ ਜੀ। ਨਿਸ਼ਾਨੀਆਂ ਦੋ ਹੀ ਆ ਬਸ। ਠੀਕ ਹੈ ਜੀ। ਇਹਦਾ ਰੇਟ ਜੀ?
ਇਹਦਾ ਰੇਟ 12, ਇਹਨਾਂ ਦਾ 12 12 ਹੀ ਹੈ।
ਠੀਕ ਹੈ ਜੀ, 12 12 ਰੇਟ ਹੈ ਜੀ।
ਹਾਂ।
ਇਹਨੂੰ ਤੋਰ ਦਿਓ ਮਾੜਾ ਜਿਹਾ, ਦਿਖਾ ਦਈਏ, ਕਿਉਂਕਿ ਆਨਲਾਈਨ ਕਿਸੇ ਨੇ ਖਰੀਦਣੀ ਹੁੰਦੀ ਹੈ ਬਾਈ, ਤੇ ਚੈੱਕ ਕਰਾ ਦਿਓ, ਕੋਈ ਗੱਲ ਨਹੀਂ।
ਤੋਰ ਦੇ ਭਾਈ,
ਲਓ ਜੀ, HF, ਇਹ ਨੰਬਰ 6। ਜੇ ਕਿਸੇ ਨੇ ਘੱਟ ਪੈਸੇ ਲਾਉਣੇ ਆ ਤਾਂ ਬੱਸੀ ਬਹੁਤ ਸ਼ੌਕੀਨ ਆ। ਲਓ ਜੀ, ਫੇਸ ਬਿਊਟੀ ਤੇ ਤੋਰਾ ਤਾਰਾ ਚੈੱਕ ਕਰ ਸਕਦੇ ਭਰਾ। ਬੰਨ ਦਿਓ ਜੀ, ਆ ਜਾਓ, ਲਿਓ ਜੀ, ਲਿਓ।
ਬਾ ਬੰਨ ਦੇ, ਉੱਥੇ ਹੀ ਬੰਨ ਦੇ ਨੂੰ।
ਲਓ ਜੀ। ਹਾਂਜੀ ਬਾਈ, 7 ਨੰਬਰ ਦਾ ਦੱਸੋ ਜਾਣਕਾਰੀ।
ਇਹ ਹੈ ਜਰਸੀ ਜੀ, ਵਧੀਆ ਬੱਚੀ, 10 ਕੁ ਮਹੀਨਿਆਂ ਦੀ ਉਮਰ ਹੈ ਇਹਦੀ।
ਹਾਂਜੀ। ਹਾਂਜੀ।
ਤੇ 12,000 ਹੀ ਰੇਟ ਇਹਦਾ ਜੀ।
12,000। ਥਣ ਦਿਖਾ ਦਿਓ।
ਹਾਂ, ਥਣ ਇਹਦੇ ਚਾਰ ਹੀ ਹੈ ਜੀ।
ਚਾਰ ਹੀ ਥਣ, ਕੋਈ ਫੋਟ ਨਹੀਂ, ਕੋਈ ਸਾਹ।
ਹਾਂਜੀ, ਤੋਰ ਭਾਈ।
ਤੋਰ ਦੋ ਭਰਾ ਇਹਨੂੰ ਵੀ। ਲਓ ਜੀ, ਚੈੱਕ ਕਰ ਸਕਦੇ ਭਰਾ, ਜਰਸੀ ਆ। ਲਓ ਜੀ, ਫੇਸ ਦੇਖ ਸਕਦੇ ਹੋ।
ਲਓ ਜੀ, ਠੀਕ ਹੈ ਜੀ। ਲਿਓ ਲਿਓ ਲਿਓ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਹਾਂਜੀ ਬਾਈ, 8 ਨੰਬਰ ਦੱਸੋ ਜੀ।
8 ਨੰਬਰ ਆਈ ਹੈ ਜਰਸੀ ਚ।
ਹਾਂਜੀ।
ਤੇ ਥਣ ਇਹਦੇ ਵੀ ਚਾਰ ਹੀ ਆ ਜੀ।
ਠੀਕ ਹੈ ਜੀ।
ਸਾਫ ਆ ਵਧੀਆ, ਜਰਸੀ ਚ ਵਧੀਆ।
ਠੀਕ ਹੈ ਜੀ।
ਮੂੰਹਾਂ ਦੇਖ ਲਓ ਜੀ ਵਧੀਆ।
ਇਹ ਪੰਜਾਬ ਵਾਲੀ ਜਰਸੀ ਹੈ ਜੀ?
ਹਾਂਜੀ, ਪੰਜਾਬ ਵਾਲੀ।
ਪੰਜਾਬ ਵਾਲੀ ਜਰਸੀ।
ਹਾਂਜੀ, ਮੁੱਲ ਇਹਦਾ ਵੀ ਉਹੀ 12,000 ਹੈ ਜੀ।
ਇਹਦਾ ਵੀ 12 ਜੀ?
ਹਾਂਜੀ, 12।
ਤੋਰ ਦਿਓ ਜੀ ਇਹਨੂੰ ਵੀ।
ਤੋਰੋ ਭਾਈ।
ਕੱਦ ਵੱਡ ਸੁੱਖ ਨਾਲ ਕਰਮ ਵਾਲੀ ਦੇ ਦੇਖ ਸਕਦੇ ਹੋ ਭਰਾ।
ਕੱਦ ਕੁੱਦ ਬਹੁਤ ਆ ਜੀ ਇਹਦਾ।
ਹਾਂਜੀ, ਹਿਮਾਚਲ ਵਾਲੀ ਨਹੀਂ।
ਥੋੜੀ ਲਿੱਸੀ ਹੈ, ਇਹਦਾ ਕਰਕੇ ਆ ਇਹ।
ਹਾਂਜੀ ਹਾਂਜੀ, ਫਿੱਕੀ ਹੈ ਥੋੜ੍ਹੀ।
ਕੱਦ ਬਹੁਤ ਆ ਜੀ।
ਲਓ ਜੀ, ਮੋੜ ਲਓ ਜੀ ਇੱਧਰੋਂ। ਲਓ ਜੀ, ਫੇਸ ਦੇਖ ਸਕਦੇ ਹੋ, ਪੰਜਾਬ ਵਾਲੀ ਜਰਸੀ ਹੈ। ਲਓ ਜੀ, ਅੱਖਾਂ ਉੱਖਾਂ ਬਿੱਲੀਆਂ ਹੋਈਆਂ ਇਹਦੀਆਂ। ਠੀਕ ਹੈ ਜੀ।
ਇਹ 9 ਨੰਬਰ ਚ ਆ ਜੀ।
ਹਾਂਜੀ, 9 ਨੰਬਰ ਤੇ ਦੱਸੋ ਜਾਣਕਾਰੀ।
9 ਨੰਬਰ ਆਈ ਹੈ HF ਚ।
ਹਾਂਜੀ।
ਤੇ ਸਾਫ ਆ ਵਧੀਆ, ਥਣ ਵੀ ਚਾਰ ਹੀ ਆ ਜੀ।
ਠੀਕ ਹੈ ਜੀ।
ਕੰਨ ਕੁੰਨ ਵਧੀਆ ਛੋਟੇ ਆ ਜੀ।
ਰੇਟ ਜੀ ਇਹਦਾ?
ਰੇਟ ਦਾ 10,000 ਜੀ।
ਤੋਰ ਦਿਓ ਜੀ ਇਹਨੂੰ ਵੀ। ਲਓ ਜੀ, ਲਓ ਜੀ, ਤੋਰ। ਲਓ ਜੀ, ਛੋਟਾ ਬੱਚਾ ਤੇ ਰੇਟ ਵੀ ਬਾਈ ਨੇ ਜਮਾ ਜਾਇਜ਼ ਹੀ ਮੰਗਿਆ ਜੀ। ਠੀਕ ਹੈ ਜੀ, ਬੰਨ ਦਿਓ, ਬੰਨ ਦਿਓ।
ਆ ਗਿਆ, ਆ ਗਿਆ, ਆ ਗਿਆ, ਤੂੰ ਆ ਜਾ।
ਹਾਂਜੀ।
ਇਹਦਾ 10,000 ਰੇਟ ਆ ਜੀ।
ਠੀਕ ਹੈ ਜੀ। ਆ ਮਾੜਾ ਥਣ ਦਿਖਾ ਦਿਓ ਜੀ।
ਥਣ ਦੇਖ ਲਓ ਜੀ।
ਲਓ ਜੀ, ਥਣ ਚਾਰ ਹੀ ਆ ਭਰਾ।
ਚਾਰ ਹੀ ਥਣ ਹੈ ਜੀ।
ਠੀਕ ਹੈ, ਤੋਰ ਦਿਓ ਇਹਨੂੰ। ਇਹਦਾ ਵੀ ਰੇਟ 10,000?
ਹਾਂਜੀ, ਇਹਦਾ 10,000।
ਲਓ ਭਰਾ, 10,000 ਰੇਟ ਆ ਇਹਦਾ, ਠੀਕ ਹੈ ਨਾ। 10 ਨਗ ਆ ਬਾਈ ਕੋਲ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਤੋਰ ਦੇ, ਤੋਰ ਦੇ ਭਰਾ, ਲੰਮੀ ਤੋਰ ਦੇ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਲਓ ਭਰਾ, ਬਾਈ ਕੋਲ 10 ਨਗ ਆ ਵੱਛੀਆਂ ਦੇ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ, ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਨੰਬਰ ਮੁਤਾਬਕ ਬਾਈ ਨੇ ਰੇਟ ਦੱਸਿਆ। ਠੀਕ ਹੈ, ਘੱਟ ਮੁੱਲ ਵਾਲੀਆਂ ਵੀ ਤੇ ਜ਼ਿਆਦਾ ਮੁੱਲ ਵਾਲੀਆਂ ਵੀ, ਹਰ ਤਰ੍ਹਾਂ ਦੀ ਬਾਈ ਕੋਲ ਵੱਛੀ ਆ, ਜਰਸੀ ਵੀ ਆ, HF ਵੀ ਆ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.